ਵਾਹਿਗੁਰੂ। ਜਿੱਥੇ ਦਿਨ ਹੈ ਉੱਥੇ ਰਾਤ ਹੈ, ਜਿੱਥੇ ਲਾਭ ਹੈ ਉੱਥੇ ਹਾਨੀ ਹੈ, ਜਿੱਥੇ ਮੂਰਖ ਹੈ ਉੱਥੇ ਸਿਆਣਾ ਹੈ, ਜਿੱਥੇ ਨਰਕ ਹੈ ਉੱਥੇ ਸਵਰਗ ਹੈ। ਨਰਕ ਕੀ ਹੈ? ਨਰਕ ਦੁੱਖ ਹੈ, ਸਵਰਗ ਸੁੱਖ। ਜਿੱਥੇ ਨਰ ਹੈ ਉੱਥੇ ਮਾਦਾ ਹੈ। ਸੋ ਸਾਰਾ ਖੇਲ ਇੱਕੋ ਹੀ ਹੈ। ਇਹ ਵਿਰਲੇ ਨੂੰ ਸਮਝ ਆਉਂਦੀ ਹੈ ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ। ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਇਹ ਰੋਜ਼ ਲਾਈਨ 'ਚ ਲੱਗਦੇ ਸੀ, ਪਰਮੇਸ਼ਰ ਨੇ ਦੋ ਦੋ ਮੁੱਠੀਆਂ ਅਨਾਜ ਦਿੱਤਾ, ਕਿਸੇ ਨੂੰ ਚਾਰ, ਕਿਸੇ ਨੂੰ ਘੱਟ, ਕਿਸੇ ਨੂੰ ਵੱਧ। ਸੋ ਜਦੋਂ ਮੇਰੀ ਵਾਰੀ ਆਈ, ਪਰਮੇਸ਼ਰ ਨੇ ਅਨਾਜ ਦੋ ਮੁੱਠੀਆਂ ਵਗਾਤਾ। ਉਹਦਾ ਇੱਕ ਪੈਸਾ ਹੀ ਬਹੁਤ ਵੱਡਾ ਹੁੰਦਾ ਹੈ। ਸੋ ਆਪਣੇ ਆਪ ਨਾਲ ਗੱਲ ਕਰਨੀ ਹੈ। ਉਹੀ ਦਾਣੇ ਚੱਕ ਰਹੇ ਹਾਂ ਜਿਹੜੇ ਪਰਮੇਸ਼ਰ ਨੇ ਦੋ ਮੁੱਠੀਆਂ ਵਗਾਈਆਂ। ਸੋ ਅਸੀਂ ਮੰਗਤੇ ਹਾਂ, ਸਾਨੂੰ ਕਿਸੇ ਨੂੰ ਦੋ ਮੁੱਠੀਆਂ, ਕਿਸੇ ਨੂੰ ਚਾਰ, ਕਿਸੇ ਨੂੰ ਇੱਕ, ਇਹ ਅਨਾਜ ਦੀ ਮਿਲੀ, ਦਾਣਿਆਂ ਦੀ ਮਿਲੀ। ਜਦੋਂ ਸਾਡੀ ਵਾਰੀ ਆਈ, ਪਰਮੇਸ਼ਰ ਨੇ ਸਾਡੀ ਝੋਲੀ 'ਚ ਨਹੀਂ ਪਾਈ, ਐ ਦਾਣੇ ਖਿਲਾਰਤੇ, ਦੋ ਮੁੱਠੀਆਂ ਉਹੀ ਚੁਗ ਰਹੇ ਹਾਂ। ਬਾਹਰੋਂ ਅੰਦਰ ਨੂੰ ਆਉਣਾ ਹੈ। ਬੱਚਾ ਜਨਮ ਲੈਂਦਾ ਹੈ, ਬਾਹਰ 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 ਨੂੰ ਭੱਜਦਾ ਹੈ, ਥੋੜ੍ਹਾ ਜਿਹਾ ਵੱਡਾ ਹੁੰਦਾ ਹੈ। ਅਸੀਂ ਪਹਿਲੋਂ ਅਸੀਂ ਖਿਡੌਣਿਆਂ ਨਾਲ ਖੇਡਦੇ ਰਹੇ, ਫਿਰ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਇਹ ਰਾਮ ਨੂੰ ਹੀ ਅਸੀਂ ਖਿਡੌਣਾ ਬਣਾ ਲਿਆ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਨਹੀਂ ਪਤਾ ਲੱਗਾ। ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ, ਕਰਤਾ ਆਪ ਅਭੁੱਲ ਹੈ, ਨਾ ਭੁੱਲੈ ਕਿਸੇ ਦਾ ਭੁਲਾਇਆ। ਉਹਦੀ ਰਚਨਾ ਹੈ, ਆਪ ਹੀ ਹੈ ਬੀਜ ਰੂਪ, ਆਪ ਹੀ ਹੈ ਸਭ ਕੁਛ। ਇਹ ਪੰਜਾਂ ਤੱਤਾਂ ਤੋਂ ਸਭ ਕੁਛ ਰਚਿਆ ਹੈ।
ਅੰਮ੍ਰਿਤ ਬਿਖ ਆਪ ਹੀ ਹੈ। ਸੋ ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਕਰਦਾ। ਮੈਂ ਸਮਾਂ ਰੂਪ ਹਾਂ, ਮੈਂ ਕੁਦਰਤ ਰੂਪ ਹਾਂ, ਮੈਂ ਸਿਸ਼ਟਰ ਰੂਪ ਹਾਂ। ਉਹਦੀ ਸੁਪਤਨੀ ਜੋ ਅੱਖਾਂ ਨਾਲ ਦੇਖ ਰਹੇ ਹਾਂ ਸਾਰਾ ਕੁਛ, ਉਹਦੀ ਮਾਇਆ ਹੈ, ਉਹਦੀ ਸੁਪਤਨੀ ਹੈ ਜੋ ਅਸੀਂ ਅੱਖਾਂ ਨਾਲ ਦੇਖਦੇ ਹਾਂ। ਉਹ ਸੂਖਮ ਹੈ, ਅਸਤੁਲ ਹੈ। ਸੋ ਕੋਈ ਵੀ ਗੁਣ ਸਿੱਖਣਾ ਹੈ, ਉਸਤਾਦ ਦੀ ਲੋੜ ਹੈ, ਗੁਰੂ ਦੀ ਲੋੜ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸਾਡੇ ਤੋਂ ਕੀ ਮੰਗਦੇ ਹਨ? ਸੋ ਇੱਕ ਮੁਸਲਮਾਨ ਵੈਦ ਸਾਰਿਆਂ ਨੂੰ ਦਵਾਈ ਦਿੰਦਾ ਸੀ। ਇੱਕ ਸਿੱਖ ਗਿਆ, ਜਦੋਂ ਦੁੱਖ ਹੁੰਦਾ ਹੈ ਬੰਦਾ ਜਾਂਦਾ ਹੀ ਹੈ, ਲਾਈਨ 'ਚ ਲੱਗਾ, ਨੰਬਰ ਆਇਆ, ਕਹਿੰਦਾ ਤੇਰੇ ਲਈ ਦਵਾਈ ਨਹੀਂ ਹੈ। ਸੋ ਕਹਿੰਦਾ ਤੇਰੇ ਲਈ ਦਵਾਈ ਨਹੀਂ। ਸੋ ਫਿਰ ਅੰਦਰੋਂ ਰੋਗ ਨੇ ਤੰਗ ਕੀਤਾ, ਪੰਜ ਸੱਤ ਦਸ ਦਿਨਾਂ ਨੂੰ ਫਿਰ ਗਿਆ, ਲਾਈਨ 'ਚ ਲੱਗਾ, ਨੰਬਰ ਆਇਆ, ਫਿਰ ਉਹੀ ਜਵਾਬ, ਕਹਿੰਦਾ ਤੇਰੇ ਲਈ ਨਹੀਂ ਹੈ ਦਵਾਈ ਸਿੱਖਾ। ਸੋ ਤੀਜੀ ਵਾਰ ਆਇਆ, ਵੈਦ ਜੀ ਨੇ ਬਿਠਾ ਲਿਆ, ਸਿੰਘ ਜੀ ਤੇਰੇ ਲਈ ਦਵਾਈ ਨਹੀਂ ਹੈ। ਕਹਿੰਦਾ ਕਿਉਂ ਕਿਉਂ ਇੰਨਾ ਵਿਤਕਰਾ ਕਰਦੇ ਹੋ ਜਾਤ ਪਾਤ ਦਾ, ਮੇਰੇ ਲਈ ਕਿਉਂ ਨਹੀਂ? ਤੁਸੀਂ ਸਾਰਿਆਂ ਨੂੰ ਇਹ ਵੈਦ ਜੀ ਦਵਾਈ ਦਿੰਦੇ ਹੋ, ਪੁੜੀਆਂ ਦਿੰਦੇ ਹੋ। ਕਹਿੰਦਾ ਇਹ ਜਿਹੜੀ ਦਵਾਈ ਦਿੰਦਾ ਕੁਛ ਵੀ ਨਹੀਂ ਹੈ। ਸੋ ਇਹ ਤਾਂ ਬਸ ਇਹਨਾਂ ਦਾ ਵਹਿਮ ਦੂਰ ਹੋ ਰਿਹਾ, ਕਹਿੰਦੇ ਬਿਮਾਰੀਆਂ ਤਾਂ ਠੀਕ ਹੋ ਰਹੀਆਂ। ਜਦੋਂ ਕੋਈ ਵੀ ਅਸੀਂ ਰਸਤਾ ਬਦਲਦੇ ਹਾਂ, ਸੋ ਦਾਸ ਨੇ ਇੱਕ ਨਾ ਇੱਕ ਤੇ ਕਿਉਂਕਿ ਖੋਜੀ ਹੈ ਨਾ, ਇੱਕ ਬਜ਼ੁਰਗ ਜਿਹਾ ਸੀ, ਉਹਨੂੰ ਫੀਡ ਕੁੱਟ ਕੇ ਦਿੱਤੀ, ਚੱਲ ਥੋਮ ਗੁੜ, ਨਾਲੇ ਪੁੱਛਣਾ ਕਿੰਨਾ ਨਸ਼ਾ ਹੈ? ਕਹਿੰਦਾ ਬਹੁਤ ਨਸ਼ਾ ਵੀ ਇਹ ਘੋੜਿਆਂ ਦੇ ਦਾਣੇ 'ਚ। ਸੋ ਸਾਨੂੰ ਅੰਦਰੋਂ ਜਦੋਂ ਮਨ ਵੱਜ ਗਿਆ ਨਾ, ਸਾਰਾ ਇਹਦਾ ਖੇਲ ਹੈ। ਜਿਵੇਂ ਇਟਲੀ ਬਾਹਰਲੇ ਦੇਸ਼ਾਂ 'ਚੋਂ ਲੂਣ ਮਿਰਚ ਨਹੀਂ ਪਾਉਂਦੇ, ਸਾਰੀ ਇਹਦੀ ਸੈਟਿੰਗ ਹੈ, ਇਹ ਇਹਦਾ ਹੀ ਸਵਾਦ ਹੈ। ਅੱਗੇ ਕਈ ਦਰਵਾਜ਼ੇ ਹਨ, ਬੇਅੰਤ ਹਿਸਾਬ ਕਿਤਾਬ ਹੈ, ਇਹਦਾ ਸਵਾਦ ਹੈ। ਇਹ ਜੋ ਅੱਗੇ ਮੱਥਾ ਹੈ, ਜੋ ਸਾਡੀ ਮੱਤ ਹੈ, ਜਿਤਨੇ ਰਸ, ਓਨੇ ਗਲਾਂ 'ਚ ਫਾਸੀਆਂ, ਓਨੇ ਦੁੱਖ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਵੈਦ ਜੀ ਨੇ ਕਿਹਾ, ਇਹ ਤੇ ਗੁਰੂ ਘਰ ਦੀ ਧੂੜ ਹੈ, ਸੋ ਮੈਂ ਤਾਂ ਗੁਰੂ ਘਰੋਂ ਲਿਆਉਂਦਾ ਕਿਰਪਾ। ਇਹਨਾਂ ਨੂੰ ਵਿਸ਼ਵਾਸ ਹੈ ਵੀ ਵੈਦ ਜੀ ਦਵਾਈ ਦਿੰਦੇ ਹਨ, ਇਹ ਰੋਗੀ ਵੀ ਕਹਿੰਦਾ ਠੀਕ ਹੋ ਰਹੇ ਹਨ। ਐਸਾ ਹੀ ਹੈ ਖੇਲ ਪਰਮੇਸ਼ਰ ਦਾ। ਜਦੋਂ ਅਸੀਂ ਵਿਸ਼ਵਾਸ ਕਰ ਲਾਂਗੇ ਇੱਟ ਤੇ ਵੀ ਪੱਥਰ ਚੋਂ, ਸੋ ਪੱਥਰ ਨਹੀਂ ਬੋਲਦਾ, ਅੰਦਰ ਹੀ ਇਹ ਪੱਥਰ ਰੂਪ ਦਿਲ ਹਨ ਸਾਡੇ, ਇਹ ਭਿੱਜਦੇ ਨਹੀਂ। ਜਦੋਂ ਤੀਰ ਵੱਜਦਾ ਹੈ, ਜਦੋਂ ਕੋਈ ਠੋਕਰ ਵੱਜਦੀ ਹੈ, ਬੰਦਾ ਬਣਦਾ। ਅਸੀਂ ਬੰਦੇ ਨਹੀਂ ਹਾਂ, ਅਸੀਂ ਪਸ਼ੂ ਹਾਂ ਦੋ ਲੱਤਾਂ ਵਾਲੇ। ਸੋ ਬਾਹਰੋਂ ਘਰ ਨੂੰ ਆਉਣਾ ਹੈ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਉਹ ਭੁੱਲਿਆ ਨਹੀਂ ਹੈ। ਸੋ ਵੈਦ ਜੀ ਕਹਿੰਦੇ, ਮੈਂ ਤਾਂ ਗੁਰੂ ਘਰੋਂ ਇਹ ਸੁੱਕੇ ਪ੍ਰਸ਼ਾਦੇ ਲਿਆ ਕੇ ਉਹਨਾਂ ਨੂੰ ਕੁੱਟ ਕੇ ਬਰੀਕ ਕਰਕੇ ਉਹੀ ਵਰਤਾ ਦਿੰਦਾ ਹਾਂ, ਵਿੱਚ ਚੀਨੀ ਪਾ ਕੇ, ਹੋਰ ਥੋੜ੍ਹਾ ਬੜਾ ਸਮਾਨ ਪਾ ਕੇ, ਕੁਛ ਵੀ ਨਹੀਂ ਹੈ ਦਵਾਈ। ਸੋ ਐਸਾ ਖੇਲ ਹੈ। ਸੋ ਗੁਰੂ ਘਰ ਦੇ ਕੂਕਰਾਂ 'ਚ ਉਹਨਾਂ 'ਚ ਹੀ ਬਹੁਤ ਤਾਕਤ ਹੈ। ਸੋ ਗੁਰੂ ਤੋਂ ਬਿਨਾਂ ਅੰਨ੍ਹੇ ਹਾਂ, ਅੰਧੇਰਾ ਹੈ। ਜੇ ਸੌ ਇੱਕ ਸੌ ਇੱਕ ਦਿਨ ਇੱਕ ਕਮਰੇ 'ਚ ਹਨੇਰਾ ਰਿਹਾ, ਇੱਕ ਸੌ ਇੱਕ ਦਿਨ ਬੱਤੀ ਜਗਾਣੀ ਪੈਗੀ? ਨਹੀਂ, ਜਦੋਂ ਜਾਗੇ ਉਦੋਂ ਹੀ ਸਵੇਰਾ ਹੈ। ਗੁਰੂ ਪ੍ਰਕਾਸ਼ ਰੂਪ ਹੈ। ਸਾਰੇ ਸੰਸਾਰ 'ਚ ਗੁਰੂ ਦੀ ਰੇਂਜ ਹੈ, ਸਾਰੇ ਸੰਸਾਰ 'ਚ ਪਰਮੇਸ਼ਰ ਦੀ ਰੇਂਜ ਹੈ। ਉਹਨੇ।